ਅੱਜ ਬਹੁਤ ਹੀ ਇੱਕ ਗੰਭੀਰ ਮਸਲੇ ਦੇ ਉੱਤੇ ਮੈਂ ਤੁਹਾਡੇ ਨਾਲ ਇਸ ਵਕਤ ਜੁੜਿਆ। ਕਾਰਨ ਬੇਸ਼ੱਕ ਮੈਂ ਮਾਫੀ ਚਾਹੁੰਦਾ ਕਿ ਮੈਂ ਪੱਗ ਨਹੀਂ ਬੰਨ੍ਹ ਸਕਿਆ। ਸੋ ਗੰਭੀਰ ਮਸਲਾ ਸੀ। ਕੁਝ ਵੀਡੀਓਜ਼ ਬੜੀਆਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਕੁਝ ਵੀਡੀਓਜ਼ ਆ ਰਹੀਆਂ ਨੇ ਹਰਿਆਣੇ ਤੋਂ ਤੇ ਹੋਰ ਥਾਵਾਂ ਤੋਂ। ਹਰਿਆਣਵੀ ਵੀਰ ਇੱਕ ਮਾਊਥ ਸਪੀਕਰ ਲੈ ਕੇ ਸਾਰੀ ਅਨਾਉਂਸਮੈਂਟ ਕਰ ਰਿਹਾ ਕਿ ਹੁਣ ਤੁਸੀਂ Punjab ਦੇ ਵਿੱਚ ਕਿਸੇ ਤਰ੍ਹਾਂ ਦੀ ਰਾਹਤ ਸਮੱਗਰੀ ਨਾ ਲੈ ਕੇ ਜਾਇਓ, ਉੱਥੇ ਲੁੱਟ ਹੋ ਰਹੀ ਹੈ, ਸਿੱਖ ਇਸ ਨੂੰ ਲੁੱਟ ਰਹੇ ਨੇ, ਸਿੱਖ ਟਰੈਕਟਰ ਖੋਹ ਰਹੇ ਨੇ, ਟਰੈਕ ਟਰਾਲੀਆਂ ਖੋਹ ਰਹੇ ਨੇ। ਕਹਿਣ ਤੋਂ ਮਤਲਬ ਵੀ ਹਰ ਤਰ੍ਹਾਂ ਤਰੀਕੇ ਦੇ ਨਾਲ ਉਸ ਭਾਈ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ Punjab ਦੇ ਵਿੱਚ ਬਾਹਰਲੇ ਸੂਬਿਆਂ ਤੋਂ ਜੋ ਵੀ ਰਾਹਤ ਸਮੱਗਰੀ ਆ ਰਹੀ ਹੈ, ਉਸ ਦੀ ਲੁੱਟ ਖਸੁੱਟ ਹੋ ਰਹੀ ਹੈ।
हरियाणा भाइयों से विनती करूं, मैं Punjab में जो या बाढ़ आ रही है, सारा पूरा हरियाणा एकजुट हो रहा था भाइयों की मदद में। भाई हम भी गए थे उधर सामान ले गए, जो हमारा जाती हुई ना ट्रैक्टर खोसे थे हमारा। मैं पूरा हरियाणा से विनती करूं, मैं को Punjab में ना आइयो राशन ले गए, ट्रैक्टर भी खोसे हैं, थप्पड़ भी थप्पड़ भी मारे हैं भाई, और जमा गड़ पकड़े बेइज्जती करे हैं।
ਫੁੱਲ ਸਟਾਕ ਹੋ ਰਿਹਾ ਹੈ।
रास्ता नुकसान खोसे भाई, जमा पचास पचास छोरे इकट्ठे हो गए। अब सबूत मजबूत हमारा भी ले लियो। और कई गामा के भाई थे, चलने हम जान कौन थे, कई गामा के भाई थे, रास्ता डकैती मारा, गाड़ी गाड़ी पाछे लावे हैं, मोटरसाइकिल लावे हैं, ट्रैक्टर खाली करवावे हैं। हमने आर्मी गाड़ी मिल गई, आर्मी फौजी भाई मिल गए, हमने वो गाड़ी रुकवाई। मैं भाई हमारा मन चाहते हो गाड़ी पीछे लाए, हमारे ट्रैक्टर खुश है। उन भाइयों ने, फौजी भाइयों ने हमारी मदद करी है। हर भाई जब हम रात में आइए चढ़ाए हम थी, बोले आइयो खड़े हो जाओ, तुमने कोई भी नहीं। फिर भी पीछे फिर भी पीछे मोटरसाइकिल लाए हमारे। हमने अपनी जान मसा बचाई है। बारह तेरह भाई ज्यादा हम थे को नहीं, गाने तो अंदर एंडी बैग जान भाई, वहाँ ज्यादा थे, पीछे गाड़ी ला रहे थे सफेद, आगे मोटरसाइकिल में थे। अरे वो फौजी भाई का नंबर भी ले रहा, सबूत भी कर लो हमारा पेंडा सिखवा गाड़ी में बैठो कौन बैठ टोकन हमने।
ਕੋਈ ਪਾਣੀ ਪੂਣੀ ਨਹੀਂ ਉੜਾ।
हाँ, कोई पानी नहीं दौड़ा, कुछ नहीं, सरेआम रोड पे लेडीज खड़ी कर रखी है।
ਅਸੀਂ ਪਹਿਲੇ ਦਿਨ ਤੋਂ ਹੀ ਕਿਹਾ ਸੀ ਕਿ ਇਹ ਲੋਕ ਪੰਜਾਬੀ ਨਹੀਂ ਹਨ। ਅੱਜ ਵੀ ਇੱਕ ਵੀਡੀਓ ਪਾਈ ਸੀ ਕਿ ਇਹ ਇਹ ਮੇਰੇ Punjab ਦੇ ਨਹੀਂ ਹੋ ਸਕਦੇ। ਬੜਾ ਚਿੰਤਾ ਦਾ ਵਿਸ਼ਾ ਹੈ। ਸੋ ਮੈਂ ਸਰਕਾਰ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਅਸੀਂ ਇਸ ਸਾਰੇ ਮਸਲੇ ਨੂੰ ਰੈਗੂਲਰਾਈਜ਼ ਕਰੀਏ। ਇਸ ਤੋਂ ਇਲਾਵਾ ਮੇਰੀ ਗੁਜ਼ਾਰਿਸ਼ ਹੈ ਉਹਨਾਂ ਵੀਰਾਂ ਨੂੰ ਵੀ ਜਿਹੜੇ ਬਾਹਰੋਂ ਸਮਾਨ ਲੈ ਕੇ ਆ ਰਹੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਯੂਪੀ ਦੇ ਦੂਰ ਦੁਰਾਡੇ ਇਲਾਕਿਆਂ ਤੋਂ, ਮੱਧ ਪ੍ਰਦੇਸ਼, ਰਾਜਸਥਾਨ ਤੋਂ ਵੀ ਵੀਰ ਪਹੁੰਚ ਰਹੇ ਨੇ। ਜਦੋਂ ਦਾ ਸਲਮਾਨ ਖਾਨ ਨੇ ਰਿਕੁਐਸਟ ਕੀਤੀ ਹੈ ਕਿ ਅੱਜ ਸਾਨੂੰ Punjab ਨਾਲ ਖੜਨਾ ਚਾਹੀਦਾ, ਸਿੱਖਾਂ ਨਾਲ ਖੜਨਾ ਚਾਹੀਦਾ, ਇਹ ਉਹ ਕੌਮ ਹੈ ਜਿਹੜੀ ਹਰ ਬੰਦੇ ਦਾ ਢਿੱਡ ਭਰਦੀ ਹੈ, ਕਦੇ ਇਹਨਾਂ ਨੇ ਆਪਣੇ ਗੁਰੂ ਘਰ ਤੋਂ ਭੁੱਖਾ ਨਹੀਂ ਜਾਣ ਦਿੱਤਾ। ਤਾਂ ਇੱਕ ਭਾਰਤ ਦੇ ਵਿੱਚ ਵੇਵ ਖੜੀ ਹੋ ਗਈ ਹੈ Punjab ਦੇ ਲਈ, ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਇਹ ਵੇਵ ਜਿਹੜੀ ਆ ਪਸੰਦ ਨਹੀਂ ਆ ਰਹੀ। ਮੌਕਾ ਇੱਥੋਂ ਅਸੀਂ ਦੇ ਰਹੇ ਹਾਂ।
ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਮੇਰੇ ਨਾਲ ਤੁਸੀਂ ਤਸਵੀਰਾਂ ਦੇਖ ਵੀ ਰਹੇ ਹੋ ਕਿ ਕਿਸ ਢੰਗ ਦੇ ਨਾਲ ਜਿਹੜਾ ਕੋਈ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਮੁਸਲਿਮ ਭਾਈਚਾਰੇ ਦੇ ਲੋਕ ਆਏ ਤੇ ਕਿਵੇਂ ਇਸ ਨੂੰ ਚਿੰਬੜ ਗਏ। ਇੱਥੋਂ ਤੱਕ ਹੋਰ ਵੀਡੀਓਜ਼ ਵੀ ਬੜੀਆਂ ਵਾਇਰਲ ਹੋ ਰਹੀਆਂ ਨੇ ਕਿ ਦੂਰ ਦਰਾਡਿਆਂ ਤੋਂ ਲੋਕ, ਇੱਥੋਂ ਤੱਕ ਕਿ ਮੈਨੂੰ ਪਤਾ ਚੱਲਿਆ ਕਿ ਬਾਘਾ ਪੁਰਾਣਾ ਮੋਗੇ ਤੋਂ ਲੋਕ ਜਾ ਕੇ ਹਰੀਕੇ ਪੱਤਣ ਤੇ ਇਹਨਾਂ ਥਾਵਾਂ ਦੇ ਉੱਤੇ ਸੜਕਾਂ ਤੇ ਤੰਬੂ ਲਾ ਕੇ ਬੈਠ ਗਏ ਨੇ। ਇਹ ਲੋਕ ਕੌਣ ਨੇ? ਇਹ ਇੱਕ ਵਿਚਾਰ ਕਰਨ ਵਾਲੀ ਗੱਲ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਵਿਅਕਤੀ ਬੋਲ ਰਿਹਾ ਕਿ ਸਿੱਖ ਵਰਡ ਯੂਜ਼ ਕਰਕੇ, ਸਾਨੂੰ ਇਹ ਵੀ ਦੇਖਣਾ ਪਵੇਗਾ ਕਿ ਸਿੱਖਾਂ ਨੂੰ ਬਦਨਾਮ ਕਰਨ ਵਾਲੇ ਇਹ ਲੋਕ ਕੌਣ ਨੇ। ਸੋ ਅੱਜ ਇਹ ਵੀਡੀਓ ਮੇਰੀ ਇੰਨੀ ਕੁ ਵਾਇਰਲ ਕਰੋ ਤਾਂ ਜੋ ਮੈਂ ਸਿੱਧੇ ਤੌਰ ਦੇ ਉੱਤੇ ਕਹਾਂ ਕਿ ਸਾਨੂੰ ਕਹਿਣਾ ਪਏਗਾ। ਤੇ ਮੈਂ ਹੁਣ ਹਿੰਦੀ ਦੇ ਵਿੱਚ ਇਹ ਸਾਰੀ ਵੀਡੀਓ ਉਹਨਾਂ ਵੀਰਾਂ ਦੇ ਲਈ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਵੀਰ ਸਾਡੇ ਲਈ ਰਾਸ਼ਨ ਲੈ ਕੇ ਆਉਂਦੇ ਨੇ। ਸੋ मैं सभी को ये अनुरोध कर रहा हूं कि जो लोग Punjab में राहत सामग्री लेके आ रहे हैं वो भाई कृपा करके अपना एक सदस्य, अपना एक रिप्रेजेंटेटिव पहले यहां भेजें। दूसरी बात यह है कि Punjab में राशन की कमी कहीं भी नहीं है, कतई किसी राशन की जरूरत नहीं है। यहां पर जितना राशन, जितना पका हुआ लंगर है, वो यहाँ के पंजाबी लोग अपने बलबूते के ऊपर सभी की मदद कर रही हैं। जहां मदद की बात है करिएगा, आपका welcome है, आपका स्वागत है। मदद करने के लिए हम एक समय आएगा जब पानी नीचे हो जाएगा, पानी सूख जाएगा, तब घरों की सफाई करनी होगी, घरों की मरम्मत करनी होगी, घरों की जो दीवारें गिरी हैं उनको फिर से खड़ा करना होगा, जमीन को समतल करना होगा, जमीन को खेती योग्य बनाना होगा। बहुत कार्य पड़े हैं, सेवा करने के बहुत कार्य पड़े हैं। तब आप आइएगा, ट्रैक्टर लेके आइएगा, हम आपके पांवों के तले जो है हाथ रख के आपका स्वागत करेंगे। लेकिन भाई बंधुओं, उन लोगों के बातों में मत आइएगा जो लोग कह रहे हैं कि सिख यहाँ पे लूटपाट कर रहे हैं, सिख यहाँ पे ट्रैक्टर खोस रहे हैं, सिख यहाँ पे आपसे बदतमीजी कर रहे हैं। भाइयों, मेरा हाथ जोड़ के बेनती है कि Punjab में ऐसे व्यक्ति कहीं नहीं मिलेंगे। हो सकता है कुछ बदकिस्मती है हमारी कि हो सकता है कुछ लोगों ने किसी के साथ दुर्व्यवहार किया हो, उसके लिए मैं क्षमा चाहता हूं पूरे Punjab की तरफ से। आइएगा, जरूर आइएगा, हमें आपकी जो है एक इंतजार रहेगा, लेकिन कुछ समय रुकिएगा, आइए देख के जाइए। सबसे ज्यादा प्रभावित के क्षेत्र जो हैं उसमें रावी के कंधों के ऊपर बसे गांव जिनमें पानी घुस गया था, गुरदासपुर के गांव हैं, अमृतसर के गांव हैं। उसके बाद हरी के पत्तन से नीचे जब हम जाते हैं तो हुसैनी वाला के तक बीच में कई गांव जो हैं पानी के अंदर हैं। दरिया के पानी उनके घरों में घुस चुका है, दीवारें फट चुकी हैं, जमीन रेते के नीचे आ चुकी है, जमीन दरिया में बह चुकी है। सो उस समय हमें जरूरत पड़ेगी आपकी। रुकिएगा, थमिएगा। जो पैसा आप इकट्ठा कर रहे हैं, जो चंदा आप इकट्ठा कर रहे हैं, एक टीम बना के उसको संभाल के रखिएगा। आइए, तब जरूरत पड़ेगी, बहुत जरूरत पड़ेगी। ये नहीं है कि हमें राशन की जरूरत नहीं है। एक चीज हमें बता दें कि Punjab में राशन की जरूरत नहीं है, जरूरत पड़ेगी तब आप जरूर आइएगा। ये वीडियो आप सभी के लिए, जो भाई कम से कम जो भाई ये कहता है ना कि सिख वहां पे लूटपाट कर रहे हैं, भाई साहब एक बार इधर मेरे पास आ जाओ, हम चलते हैं, कहां आपके साथ लूटपाट हुई, कहां दुर्व्यवहार हुआ, हम उन लोगों के साथ निपटेंगे, उनके ऊपर मामला भी दर्ज करवाएंगे। लेकिन एक विनती कबूल करो कि Punjab को बदनाम मत करो। मेरा Punjab ऐसा नहीं है जो आप पोर्ट्रेट कर रहे हो सोशल मीडिया पे। प्लीज इस वीडियो को शेयर करें और उन लोगों तक पहुंचाएं जो लोग Punjab को बदनाम करने की कोशिश कर रहे हैं। मामला यह है कि अब मैं पंजाबी में आता हूं, हमारी सरकार से बात करनी है, हमारे Punjab के लोगों से बात करनी है। सो ਮੇਰੀ ਇੱਕ ਬਹੁਤ ਵੱਡੀ ਗੁਜ਼ਾਰਿਸ਼ ਹੈ, ਇਹ ਇੱਕ ਬਹੁਤ ਵੱਡਾ ਕੀ ਰੀਜ਼ਨ ਹੈ ਕਿ Punjab ਸਰਕਾਰ ਦੇ ਉੱਥੇ ਨੁਮਾਇੰਦੇ ਬੈਠੇ ਨੇ, Punjab ਸਰਕਾਰ ਦੀ ਇੰਟੈਲੀਜੈਂਸ ਉੱਥੇ ਬੈਠੀ ਹੈ, Punjab ਦੀ ਪੁਲਿਸ ਉੱਥੇ ਬੈਠੀ ਹੈ, ਜਿਹੜੇ ਲੋਕ ਲੁੱਟ ਖਸੁੱਟ ਕਰ ਰਹੇ ਨੇ ਉਹ ਕੌਣ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਵੇ। ਇਸ ਦੇ ਨਾਲ Punjab ਸਰਕਾਰ ਇੱਕ ਐਪ ਬਣਾਵੇ, ਜਿਹੜੇ ਪਿੰਡਾਂ ਨੂੰ ਆਇਡੈਂਟੀਫਾਈ ਕਰੇ ਉੱਥੇ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ ਉਹ ਉਹਦੇ ਮੁਤਾਬਕ, ਕਿਉਂਕਿ ਦੇਖੋ ਕੋਈ ਸਰਕਾਰਾਂ ਐਡੀ ਵੱਡੀ ਆਪਦਾ ਨਾਲ ਨਹੀਂ ਲੜ ਸਕਦੀਆਂ, ਇਹ ਆਪਾਂ ਕਹੀਏ, ਪਰ ਲੋਕਾਂ ਦੀ ਮਦਦ ਦੇ ਨਾਲ ਇਸ ਆਪਦਾ ਦੇ ਵਿੱਚੋਂ ਨਿਕਲਿਆ ਜਾ ਸਕਦਾ। ਸੋ ਸਾਰੇ ਮਾਮਲੇ ਨੂੰ ਮੈਂ ਕਹਿੰਦਾ ਕਿ ਐਪ ਦੇ ਜ਼ਰੀਏ ਇੱਕ ਵੈਬਸਾਈਟ ਦੇ ਉੱਤੇ, ਐਪ ਦੇ ਉੱਤੇ ਪਾਇਆ ਜਾਵੇ, ਉੱਥੋਂ ਦੀ ਲੋਕੇਸ਼ਨ ਹੋਵੇ, ਉਹ ਬੰਦਿਆਂ ਦੇ ਘਰ ਹੋਣ। ਹੁਣ ਜ਼ਰੂਰਤ ਹੈ ਕਿ ਨਿਕਲੋ, Punjab ਸਰਕਾਰ ਦੇ ਨੁਮਾਇੰਦੇ ਨਿਕਲਣ, ਆਇਡੈਂਟੀਫਾਈ ਕਰਨ, ਉੱਥੋਂ ਦੀਆਂ ਤਸਵੀਰਾਂ ਅਪਲੋਡ ਕਰਨ ਤੇ ਇਹ ਕਹਿਣ ਕਿ ਇਹਨਾਂ ਨੂੰ ਤੁਸੀਂ ਗੋਦ ਲਵੋ, ਤਾਂ ਆਪਣੇ ਆਪ ਜਿਹੜੇ ਆ ਆ ਜਾਣਗੇ। ਇਸ ਤੋਂ ਇਲਾਵਾ ਐਨਜੀਓਜ਼ ਨਾਲ ਮਿਲ ਕੇ ਡਿਪਟੀ ਕਮਿਸ਼ਨਰਸ, ਐਨਜੀਓਜ਼ ਦੀ ਇੱਕ ਕੋਆਰਡੀਨੇਸ਼ਨ ਕਮੇਟੀ ਹੋਵੇ, ਜਿਹੜੀਆਂ ਕਿ ਸੰਬੰਧਿਤ ਜ਼ਿਲ੍ਹੇ, ਤਹਿਸੀਲ ਤੇ ਪੰਚਾਇਤਾਂ ਦੇ ਨਾਲ ਮਿਲ ਕੇ ਜਿਹੜਾ ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਨ ਜਿਨ੍ਹਾਂ ਨੂੰ ਅਸਲ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ। ਇਹ ਇੱਕ ਬਹੁਤ ਵੱਡਾ ਟਾਸਕ ਹੈ, ਇਹਨੂੰ ਹਲਕੇ ਦੇ ਵਿੱਚ ਨਾ ਲਿਆ ਜਾਵੇ। ਬੇਨਤੀ ਹੈ ਸਰਕਾਰ ਨੂੰ ਵੀ ਕਿ ਨਿਕਲੋ, ਹੁਣ ਗੱਲਾਂ ਛੱਡ ਦਿਓ, ਤਮਾਸ਼ੇ ਕਰਨੇ ਛੱਡ ਦਿਓ, ਇਹ ਆਓ ਅੱਗੇ। ਬਹੁਤ ਕੁਝ ਹੋ ਗਿਆ, ਅਸੀਂ ਬੜੀਆਂ ਰੀਲਸ ਬਣਾ ਲਈਆਂ, ਅਸੀਂ ਬੜੀਆਂ ਵੀਡੀਓਜ਼ ਬਣਾ ਲਈਆਂ, ਪਰ ਹੁਣ ਸਾਡਾ ਅਸਲ ਟਾਸਕ ਸ਼ੁਰੂ ਹੁੰਦਾ, ਅਸਲ ਕੰਮ ਸ਼ੁਰੂ ਹੁੰਦਾ ਕਿ ਜਿਹੜੇ ਅਸਲ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਨੂੰ ਕੀ ਕੁਝ ਚਾਹੀਦਾ, ਉਹਨਾਂ ਦੀਆਂ ਕੀ ਲੋੜਾਂ ਨੇ। ਦੋਸਤੋ ਲੋੜਾਂ ਬੜੀਆਂ ਨੇ, ਕਹਿਣ ਨੂੰ ਜੋ ਮਰਜ਼ੀ ਕਰੀ ਚੱਲੋ, ਜਦੋਂ ਕਿਸੇ ਦਾ ਡਿਸਪਲੇਸਮੈਂਟ ਡਿਸਪਲੇਸ ਹੋਣ ਦਾ ਸਮਾਂ ਨਹੀਂ ਦਿੱਤਾ ਪਾਣੀ ਨੇ, ਕਹਿਣ ਤੋਂ ਭਾਵ ਸਮਾਨ ਚੱਕ ਕੇ ਭੱਜਣ ਦਾ ਸਮਾਂ ਨਹੀਂ ਮਿਲਿਆ, ਫਰਿੱਜਾਂ ਵਿੱਚ ਡੁੱਬ ਗਈਆਂ, ਟਰੈਕਟਰ ਵਿੱਚ ਡੁੱਬ ਗਏ, ਇੰਜਣ ਵਿੱਚ ਡੁੱਬ ਗਏ, ਮੋਟਰਾਂ 'ਚ ਪਾਣੀ ਪੈ ਗਿਆ, ਘਰਾਂ ਦੀਆਂ ਬਿਜਲੀ ਦੇ ਕਨੈਕਸ਼ਨਾਂ 'ਚ ਪਾਣੀ ਪੈ ਗਿਆ, ਪੱਖਿਆਂ 'ਚ ਪਾਣੀ ਪੈ ਗਿਆ, ਕੰਬਲ, ਗੱਦੇ, ਬਿਸਤਰੇ, ਸਭ ਕੁਝ ਜਿਹੜਾ ਆਪਾਂ ਸਿੱਧੇ ਤੌਰ ਦੇ ਉੱਤੇ ਕਹੀਏ ਪਾਣੀ ਨਾਲ ਤਬਾਹ ਹੋ ਚੁੱਕਿਆ। ਸੋ ਉਹ ਲੋਕ ਵੀਰ ਤਾਂ ਚੰਗੀ ਤਰ੍ਹਾਂ ਜਾਣਦੇ ਨੇ ਜਿੱਥੇ ਕਿ ਬਹੁਤ ਤਕੜਾ ਜਿਹੜਾ ਫਲੱਡ ਆ ਕੇ ਗੱਡੀਆਂ ਡੁੱਬ ਗਈਆਂ ਸੀਗੀਆਂ, ਸਾਰਾ ਕੁਝ ਡੁੱਬ ਗਿਆ ਸੀ, ਫਲੈਟਾਂ ਦੇ ਵਿੱਚ ਚਾਰ ਚਾਰ ਮੰਜ਼ਲਾਂ 'ਚ ਪਾਣੀ ਚੜ ਗਿਆ ਸੀ। ਉਹਨਾਂ ਵੀਰਾਂ ਨੂੰ ਪਤਾ ਕਿ ਨੁਕਸਾਨ ਕਿੰਨਾ ਹੋਇਆ।
ਸਾਊਥ ਦੇ ਵਿੱਚ ਵੀ ਨੁਕਸਾਨ ਹੋਇਆ, ਬੰਬੇ ਦੇ ਵਿੱਚ ਵੀ ਨੁਕਸਾਨ ਹੋਇਆ, ਪਰ ਇੱਥੇ ਇੱਕ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਲੱਗ ਗਈ ਹੈ। ਸਭ ਕੁਝ ਜਿਹੜਾ ਇੱਕ ਤਰ੍ਹਾਂ ਨਾਲ ਤਹਿਸ ਨਹਿਸ ਹੋ ਗਿਆ। ਸੋ ਇਹਨੂੰ ਆਇਡੈਂਟੀਫਾਈ ਕੀਤਾ ਜਾਵੇ। ਮੈਂ ਕਹਿੰਦਾ ਇਸ ਸਾਰੇ ਚੀਜ਼ ਨੂੰ ਆਇਡੈਂਟੀਫਾਈ ਕਰਕੇ, ਸਟ੍ਰੀਮ ਲਾਈਨ ਕਰਕੇ, ਜਿਹੜੇ ਐਨਜੀਓਜ਼ ਨੇ, ਜਿਹੜੇ ਸਮਾਜ ਸੇਵੀ ਨੇ, ਜਿਹੜੇ ਸੈਲੀਬ੍ਰਿਟੀਜ਼ ਨੇ, ਉਹਨਾਂ ਨੂੰ ਜਿਹੜਾ ਪਤਾ ਚੱਲੇ ਅਸੀਂ ਕੀ ਕਰਨਾ ਹੈ। ਤੇ ਦੂਸਰੀ ਗੱਲ, ਸੋ ਇੱਕੋ ਹੀ ਚੀਜ਼ ਮੇਰੀ ਬੇਨਤੀ ਹੈ ਸਾਰੇ ਪੱਤਰਕਾਰਾਂ ਨੂੰ ਵੀ, ਤੁਸੀਂ ਵੀ ਉਹ ਪਰਿਵਾਰ ਆਇਡੈਂਟੀਫਾਈ ਕਰਕੇ ਛੱਡ ਦਿਓ। ਸੈਲੀਬ੍ਰਿਟੀਜ਼ ਆ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੁਝ ਅਸੀਂ ਲੋਕਾਂ ਦੀ ਗੱਲ ਵੀ ਕਰੀਏ। ਸੈਲੀਬ੍ਰਿਟੀਜ਼ ਦੀ ਇੰਟਰਵਿਊਜ਼ ਬਹੁਤ ਹੋ ਗਈਆਂ, ਸੈਲੀਬ੍ਰਿਟੀਜ਼ ਨੂੰ ਅਸੀਂ ਬਹੁਤ ਪ੍ਰਮੋਟ ਕਰ ਲਿਆ, ਸੈਲੀਬ੍ਰਿਟੀਜ਼ ਇੱਥੇ ਲੈ ਕੇ ਵੀ ਆਏ, ਸਭ ਕੁਝ ਲੈ ਕੇ ਆਏ, ਬਹੁਤ ਬਹੁਤ ਧੰਨਵਾਦ। ਪਰ ਉਹਨਾਂ ਲੋਕਾਂ ਦੀ ਵੀ ਗੱਲ ਕਰ ਦਿਓ ਜਿਹੜੇ ਅਸਲ ਤੌਰ ਦੇ ਉੱਤੇ ਅਫੈਕਟਡ ਨੇ।